ਹਜ਼ਰਤ ਪੰਜ ਪੀਰ ਦਰਬਾਰ ਬੰਗਾ ਰੋਡ ਨਵਾਂ ਸ਼ਹਿਰ ਵਿਖੇ ਸਾਲਾਨਾ ਜੋੜ ਮੇਲਾ ਚਾਰ ਪੰਜ ਜੂਨ ਨੂੰ ਧੂਮ-ਧਾਮ ਦੇ ਨਾਲ ਮਨਾਇਆ ਜਾਵੇਗਾ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਦਰਬਾਰ ਦੇ ਸੇਵਾਦਾਰ ਗੱਦੀ ਨਸ਼ੀਨ ਬਾਬਾ ਮਹਿਤਾਬ ਅਹਿਮਦ ਕਾਦਰੀ ਚਿਸ਼ਤੀਆ ਨੇ ਦੱਸਿਆ ਹੈ ਕਿ ਚਾਰ ਜੂਨ ਨੂੰ ਚਿਰਾਗ ਰੋਸ਼ਨ ਕੀਤੇ ਜਾਣਗੇ ਅਤੇ ਰਾਤ ਵੇਲੇ ਕਵਾਲੀਆਂ ਦਾ ਪ੍ਰੋਗਰਾਮ ਪੇਸ਼ ਕੀਤਾ ਜਾਵੇਗਾ, ਜਿਨ੍ਹਾਂ ਦੇ ਵਿੱਚ ਬਹੁਤ ਅੱਛੇ ਕਵਾਲ ਬੰਟੀ ਕਵਾਲ, ਸਨਾ ਫਤਿਹ ਅਲੀ ਖਾਨ, ਇਸ਼ਰਤ ਅਲੀ ਵੱਲੋਂ ਕਵਾਲੀਆਂ ਦਾ ਪ੍ਰੋਗਰਾਮ ਪੇਸ਼ ਕੀਤਾ ਜਾਵੇਗਾ ਅਤੇ ਪੰਜ ਜੂਨ ਨੂੰ ਸਰਦਾਰ ਅਲੀ, ਆਬਿਦ ਅਲੀ ਮਤੋਈ, ਮੁੰਨਾ ਦਿੱਲੀ ਤੋਂ ਕਵਾਲ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਮੈਂ ਮਹਿਤਾਬ ਅਹਿਮਦ ਕਾਦਰੀ, ਜਿਹੜਾ ਹਜ਼ਰਤ ਦਰਬਾਰ ਪੰਜ ਪੀਰ ਦਾ ਮੇਲਾ, ਸਾਲਾਨਾ ਜੋੜ ਮੇਲਾ ਚਾਰ ਤੇ ਪੰਜ ਜੂਨ ਨੂੰ। ਚਾਰ ਜੂਨ ਨੂੰ ਆਏ ਹੋਏ ਫੇਮਸ ਕਵਾਲ ਬੰਟੀ ਕਵਾਲ, ਇਸਰਤ ਕਵਾਲ ਤੇ ਸਨਾ ਕਵਾਲ ਜੀ, ਤੇ ਪੰਜ ਪੰਜ ਜੂਨ ਨੂੰ ਸਰਦਾਰ ਅਲੀ ਤੇ ਆਬਿਦ ਤੇ ਮੁੰਨਾ ਕਵਾਲ, ਇਹ ਸਾਰੇ ਪਹੁੰਚ ਰਹੇ ਨੇ। ਅਸੀਂ ਪੂਰੇ ਇਲਾਕਾ ਨਿਵਾਸੀ ਨੂੰ ਸਾਰਿਆਂ ਨੂੰ ਬੇਨਤੀ ਕਰਕੇ ਕਹਿੰਦੇ ਹਮ ਹਮਾ ਕੇ ਪਹੁੰਚੋ ਸਾਰੇ, ਜ਼ਰੂਰ ਵਰਤਿਆ ਜਾਏਗਾ ਤੇ ਸਾਰਿਆਂ ਨੂੰ, ਸਾਰੀ ਸਾਧ ਸੰਗਤ ਨੂੰ, ਸਮੂਹ ਸਾਧ ਸੰਗਤ ਨੂੰ ਬੇਨਤੀ ਹੈ, ਸਾਰੇ ਪਹੁੰਚੋ।